ਬਾਈ ਜੀ ਸਤਿ ਸ਼੍ਰੀ ਅਕਾਲ।
ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਨੋਨੀ ਬਾਈ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਲਓ ਜੀ, ਅੱਜ ਆਪਾਂ ਲਾਉਣੇ ਆ ਦਵਾਈ ਇਹਨਾਂ ਨੂੰ, ਅੱਠ ਕਬੂਤਰਾਂ ਨੂੰ, ਚਾਰ ਇੰਚ ਨੇ, ਚਾਰ ਇੰਚ ਨੇ। ਲਾਵਾਂਗੇ ਵਾਰਮ ਆਊਟ। ਤੇ ਲਾਉਣਾ ਤਾਂ ਬਈ ਇਹਨਾਂ ਨੂੰ ਕਬੀਲਾ ਸੀਗਾ, ਉਹ ਲੱਸੀ ਡੋਲਤੀ ਘਰਦਿਆਂ ਨੇ, ਰੱਖੀ ਹੋਈ ਸੀਗੀ, ਤੇ ਮੈਂ ਚੱਲ ਇਹ ਲਾ ਦਿੰਦੇ ਆ, ਕਬੀਲਾ ਫੇਰ ਲਾ ਲਾਂਗੇ ਇੱਕ ਵਾਰ। ਲਿਆਓ ਜੀ, ਲਾਈਏ ਇਹਨਾਂ ਨੂੰ ਦਵਾਈ ਵਾਰਮ ਆਊਟ, ਕੱਢੀਏ ਗੋਲੀਆਂ। ਇਹ ਪਿਛਲੇ ਸਾਲ ਮੰਗਾਈ ਤੀ ਬਾਈ ਬਾਹਰੋਂ, ਪਿਛਲੇ ਸਾਲ ਤਾਂ ਥੋੜ੍ਹੀਆਂ ਹੀ ਲੱਗੀਆਂ ਨੇ ਤੇ ਰਹਿੰਦੀ ਤੀ, ਐਤਕੀ ਲਾ ਦਿੰਦੇ ਆ ਇਹ। ਆਹ ਅੱਠਾਂ ਚੋਂ ਆਪਾਂ ਚਾਰ ਪੰਜ ਕੱਢ ਲੈਣੇ ਨੇ, ਜਿਹੜਾ ਨਾ ਕੋਈ ਸਿੱਧਾ ਆਇਆ ਉਹਨੂੰ ਦੁਬਾਰਾ ਰੋਕ ਕੇ ਕੱਢ ਲਾਂਗੇ ਫਿਰ। ਹਟ ਜਾ ਓਏ। ਲਓ ਜੀ ਵੀਰੇ, ਕੱਢ ਲਈਆਂ ਇਹ ਚੋਂ ਅੱਠ ਗੋਲੀਆਂ ਆਪਾਂ। ਆ ਲਓ, ਇਹਨੂੰ ਲਾਉਂਦੇ ਆ ਦਸ ਦਸ ਐਮ ਐਲ ਪਾਣੀ ਨਾਲ। ਲਿਆਓ ਬਾਕੀ ਰੱਖ ਲਈ ਆਪਾਂ। ਇਹਨਾਂ ਨੂੰ ਲਾਉਣੀਆਂ ਨੇ। ਇਹ ਵਾਹਿਗੁਰੂ ਤੁਹਾਡਾ ਭਲਾ ਕਰੇ। ਦਵਾਈ ਤਾਂ ਇਹਨਾਂ ਨੂੰ ਲਾਈ ਤੀ, ਪਰ ਪੱਟਣ ਵੇਲੇ ਨਹੀਂ ਲਾਈ, ਇਹ ਪੱਟੇ ਨਹੀਂ ਨਾ ਬਾਈ ਦੂਏ ਲੋਟ, ਦਿਖਾਏ ਤਾਂ ਹੋਏ ਨੇ ਆਪਾਂ। ਤੇ ਉਹ ਲਾ ਦਈਏ ਵੀਰੇ ਇਹਨਾਂ ਨੂੰ। ਲਓ ਵੀਰੇ, ਲਾਤੀ ਇਹਨਾਂ ਨੂੰ ਦਵਾਈ ਤੇ ਚਾਰ ਇਹ ਚ ਪਾ ਤੇ ਉਹ ਚ ਲੜੀ ਜਾਂਦੇ ਸੀ, ਫਿਰ ਖੰਭ ਬਾਹਲੇ ਖਰਾਬ ਕਰਦੇ ਨੇ। ਆ ਲਓ ਜੀ, ਸਾਰਿਆਂ ਨੂੰ ਲਾਤੀ। ਜੂਨਾਂ ਤਾਂ ਚੱਲ ਇਹ ਕੱਢਦੀ ਨੀ ਗੀ ਵੀਰੇ, ਵਿੱਚੇ ਮਾਰ ਦਿੰਦੀ ਆ ਪਤਾ ਨਹੀਂ ਕਿਵੇਂ। ਲਓ ਜੀ, ਟੰਗ ਤੇ ਵੀਰੇ ਤਾਂ, ਤੇ ਇਹਨਾਂ ਨਾਲ ਸਰਜੂ ਆਪਣਾ ਐਤਕੀ ਦਵਾਈ ਨਾ। ਤੇ ਆਪਾਂ ਤਾਂ ਹੀ ਦੂਜੀ ਲਾਈ ਨਹੀਂ ਵੀਰੇ, ਲਾਉਣਾ ਕਬੀਲਾ ਲਾਉਣਾ ਸੀਗਾ, ਪਰ ਉਹ ਲੋਟ ਨਹੀਂ ਆਇਆ ਕੰਮ ਆਪਾਂ ਨੂੰ। ਲੱਸੀ ਨਹੀਂ ਸੀਗੀ, ਲੱਸੀ ਮੇਰੀ ਰੱਖੀ ਦੀ, ਉਹ ਡੋਲਤੀ ਕਰਦਿਆਂ ਨੇ। ਲਓ ਜੀ, ਕਰੀਏ ਮੁਰਗੀ ਬੰਦ। ਲਓ ਜੀ, ਲੱਗ ਗਏ ਚੋਬਰ ਪੱਟਣ। ਆਹ ਖੰਭ ਖਰਾਬ ਤੀ ਬਾਈ ਉਹਦੇ ਪੱਟ ਦਾ ਮੁੰਡਾ। ਆਹਾ, ਇੱਕ ਅਮਨ ਲੋਕਾਂ ਆਦੀ ਡੇ ਜਾ, ਇੱਕ ਆ ਮੁੰਡਾ ਹੋਰ ਡੇ ਜਾ, ਇੱਕ Arsh ਡੇ ਜਾ, ਇੱਕ ਆ ਵਿੱਚ ਡੇ ਜਾ। ਪਤਾ ਨਹੀਂ ਕੀ ਨਾਂ ਇਹਦਾ ਮੁੰਡੇ ਦਾ, ਨਵਾਂ ਹੀ ਆਇਆ। ਲਓ ਜੀ, ਇਹਨਾਂ ਨੂੰ ਦੇ ਦਈਏ ਪਾਣੀ। ਦਵਾਈ ਲਾਈ ਤੀ ਇਹਨਾਂ ਨੇ, ਜੂਨਾਂ ਤਾਂ ਕੀ ਕੱਢਣੀਆਂ ਨੇ, ਮੈਨੂੰ ਪਤਾ ਵੀ ਉਹ ਵਿੱਚੇ ਮਾਰਦੀ ਆ। ਕੱਢੀਆਂ ਨੇ, ਕੱਢੀਆਂ ਨੇ, ਵਾਹ ਤੁਹਾਡੇ ਆਦੇ ਅੰਡੇ ਜੇ ਕੱਢੇ।
ਐ ਨੀ ਫੜੇ ਜਾਂਦੇ ਇਹ, ਐ ਦਾਵ ਜਾਂਦੇ ਨਾ।
ਲਿਆ ਬਈ, ਇਹਨਾਂ ਨੂੰ ਪਾਣੀ ਦੇ ਦਾਂ ਥੋੜਾ ਥੋੜਾ। ਚੋਬਰ ਪੱਟਣ ਲੱਗਾ ਕਬੂਤਰਾ ਵੀ ਇੱਧਰ ਰੈਸਟ ਤੇ ਹੋ ਗਏ।
ਇੱਧਰ ਬਾਈ ਜੀ ਅਸੀਂ ਪਏ ਆ ਆਰਾਮ ਨਾਲ।
ਰੈਸਟ ਮੂਡ ਆਉਣ।
ਆਹ ਮੁੰਡਾ ਐਤਕੀ ਆਪਣਾ ਸਹਿਯੋਗ ਦੇਣਗੇ ਤਿੰਨੇ। ਆਹ ਤਾਂ ਦੋ ਬਾਜੀਆਂ ਤੇ ਜਾਇਆ ਕਰਨਗੇ, ਉਹ ਐਸ਼ੀ ਪੱਠੇ ਦਾ ਨਹੀਂ ਪਤਾ ਵੀ ਕਿੱਧਰ ਜਾਊ।
ਆਇਆ ਆਇਆ ਆਇਆ।
ਤੇ ਕਬੂਤਰ ਬਾਈ ਰੇਸ਼ਮ ਵਾਲਾ ਸ਼ਾਹ ਅੱਖਾਂ, ਇਹਦੇ ਡੱਬ ਆ ਬਾਈ ਆਦੇ ਜਮਾਂਦਰੂ ਪੂੰਛ ਤੇ।
ਇਹ ਕੱਟ ਕਰ ਆ ਫੜਾ।
ਇਹਦੇ ਬੱਚੇ ਆਪਣੇ ਐਤਕੀ ਆਪਣੇ ਕੋਲ ਤਿੰਨ ਨੇ, ਦੋ ਬੱਚੇ ਇਹਦੇ ਉਹ ਬਾਈ ਲੈ ਗਿਆ ਸੁੱਖ ਦਾ ਰਿਸ਼ਤੇਦਾਰ, ਉਹਦੇ ਕੋਲ ਨੇ।
ਦੋ।
ਹਾਂ, ਇੱਕ ਕਾਲੀ ਪੂੰਛ ਵਾਲਾ।
ਹਾਂ,
ਇਹਦੇ ਪੈਰ ਦੇਖੋ ਬਾਈ,
ਇੱਕ ਟੁੱਟੇ ਟੋਰੀ ਵਾਲਾ
ਜਮਾਂ ਹੀ ਖੁਸ਼ਕ ਨੇ।
ਆਏ
ਇਹ ਚ ਲੌਂਗ ਵੀ ਨੇ ਆ ਦੇ ਦੇ। ਇਹਦੇ ਨੱਕ ਤੇ ਟੱਕ ਆ, ਇਹ ਚ ਆਉਣਾ ਨਹੀਂ ਕਲੀਅਰ ਆ ਦੇ ਬਾਈ। ਬੰਬ ਕਬੂਤਰ ਆ ਪੂਰਾ। ਰੇਸ਼ਮ ਬਾਈ ਨਾਲ ਆਪਣੀ ਗੱਲ ਹੋਈ ਤੀ, ਆਪਾਂ ਨੂੰ ਕਿਹਾ ਦੱਸਿਆ ਵੀ ਬਾਈ ਆਹ ਬੱਚੇ ਨੇ ਇਹਦੇ। ਫਿਰ ਲਾਉਣ ਲੱਗ ਗਿਆ, ਇਹਨਾਂ ਨੂੰ ਵੀ ਦੇ ਦਈਏ ਪਾਣੀ ਤੇ ਫਿਰ ਪਾਈਏ ਬਦਾਮ ਇਹਨਾਂ ਨੂੰ।
ਆ ਜਾ ਖੋਲ ਕੇ ਜਾ ਖੋਲ, ਇੱਧਰ ਹੀ ਜਾ, ਖੋਲ ਕੇ ਜਾ।
ਖੋਲ ਲੈਣਾ, ਖੋਲ ਲੈਣਾ ਮੁੰਡੇ ਨੇ।
ਐ ਤਾਂ ਉਹਨੂੰ ਵੀ ਆਦੀ ਕਹਿੰਦੇ ਨੇ, ਇੱਧਰ ਹੀ ਜਾ ਆਦੀ।
ਲਿਆਓ ਜੀ, ਲਓ ਜੀ, ਕਰਤੇ ਬਦਾਮ ਚਾਲੂ ਇਹਨਾਂ ਨੂੰ, ਚਾਰਾਂ ਨੂੰ ਜਿਹੜੇ ਕੱਢਣੇ ਨੇ ਆਪਾਂ।
ਆਇਓ ਚੋਬਰਾਂ ਨੂੰ।
ਲੈ ਖਾ ਲਓ ਪੁੱਤ ਓਏ, ਖਾ ਲਓ, ਖਾ ਲਓ,
ਚਲੋ ਤਾਂ ਮੈਂ ਨਹੀਂ
ਖਾ ਲਓ, ਖਾ ਲਓ, ਖਾ ਲਓ। ਆਓ ਆਓ ਆਓ।
ਹਾਂ,
ਦੇਖੋ ਇਹ ਖਾਂਦਾ ਉਹ ਕਾਲਾ ਚੀਨਾ ਜਿਹੜਾ ਤੂੰ ਕਿਤੇ ਨੂੰ ਮੈਂ ਖੱਟੀਆਂ ਦਾ ਕਹਿੰਦਾ ਸੀ, ਕਾਲ ਸਿਰਾ।
ਉਹ ਲੱਗਿਆ ਹੋਇਆ ਮੈਨੂੰ ਪਤਾ। ਦਿਖਾਵਾ ਕਿੱਥੇ ਵਜਾ, ਦਿਖਾਵਾ।
ਲੈ ਵੀਰੇ, ਆ ਤਾਂ ਚਾਰੇ ਲਾਤੇ ਬਦਾਮਾਂ ਨੂੰ, ਇਹਨਾਂ ਨੂੰ ਕੱਲ੍ਹ ਨੂੰ ਕੱਢ ਲੈਣਾ।
ਯਾਰ ਮਾਦੂਰ ਪਿਆ ਚੜ ਹੈ ਨਹੀਂ।
ਦਵਾਈ ਲਾਈ ਤੀ ਇਹਨਾਂ ਨੂੰ। ਇਹ ਵੀਰੇ ਚਾਰ ਆ ਨੇ, ਇਹਨਾਂ ਨੂੰ ਵੀ ਰੱਖਣ ਲੱਗਿਆ ਜੇ ਖਾ ਲੈਣ।
ਆਇਓ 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 ਆਇਓ
ਲੈ ਵੀ ਪੁੱਤ, ਲੈ ਲੈ ਲੈ, ਖਾ ਲਓ। ਆਓ ਆਓ ਆਓ, ਪਖੜਾ ਨਾ ਦਿਓ।
ਆਇਆ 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 ਤਾਂ ਆ ਗਿਆ ਇੱਕ ਤਾਂ
ਜੱਗੀ ਦੱਸੀ ਜੱਗੀ ਕਹਿੰਦਾ ਬੱਚੇ ਬੁੱਚੇ ਪਲਾ ਕੇ ਬਾਜੀ ਕੋਲ ਕੁੱਟੀ ਉਹਨਾਂ ਨੇ, ਕਹਿੰਦਾ ਕਬੂਤਰੀ ਤੋਂ ਵੀ ਬਾਜੀ ਕੋਲ ਕੁੱਟੀ ਉਹਨਾਂ ਨੇ।
ਇੱਕ ਤਾਂ ਲੱਗ
ਕਹਿੰਦਾ ਹੁਣ ਉਹਦਾ ਉਹਦਾ ਕਹਿੰਦਾ ਇੱਕ ਇੱਕ ਬੱਚਾ ਵਾ ਕਬੂਤਰੀ ਆ
ਖਾ ਲਓ, ਖਾ ਲਓ, ਆਓ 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 ਆਓ।
ਪਿੰਡ ਜੀ ਹੋ ਗਏ ਸੀਗੇ ਜਿੱਤ ਗਏ, ਬਹੁਤ ਬਾਜੀ ਕੁੱਟੀ ਹੈ ਵੀ ਕਹਿੰਦਾ ਸਾਡੇ ਚ ਜੱਗੀ ਕਹਿੰਦਾ।
ਹੂੰ, ਇੱਕ ਖਾਂਦਾ ਇਹਨਾਂ ਚ। ਡਰਦੇ ਕਾਹਤੇ ਹੋ? ਚੱਕੋ। ਲਾਗੇ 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 ਵੀ। ਲਿਆਓ ਜੀ ਇੱਧਰ ਦਾਣੇ ਪਾ ਦਈਏ ਹੁਣ। ਲਓ ਜੀ, ਕਬੂਤਰ ਟ੍ਰੇਨਿੰਗ ਕਰਦੇ। ਕਰਾਈ ਕਰਾਈ ਕਰਾਈ।
ਉਹ ਕਰਾਏ ਕਰਾਏ
ਲਓ ਜੀ ਦੇਖੋ, ਖੜਦਾ ਪੂਰਾ ਅੜ ਅੜ ਕੇ। ਹਲੇ ਛੂਟ ਹਾਲ ਤਾਂ ਖਾਰਾਂ ਮਾੜੀਆਂ ਹੀ ਆਉਣ ਲੱਗੀਆਂ ਨੇ ਇਹਦੇ। ਲਓ ਜੀ,
ਪਾਸੇ ਨੂੰ ਕਰਦਾ, ਲਾਲ ਪਾਸੇ ਮੂੰਹ ਵਰਗਾ ਖਿੱਚਦਾ ਹੁੰਦਾ।
ਲਾਲ ਪਾਸੇ ਤਾਂ ਮੁਰਗਾ ਖਿੱਚਦਾ ਕਹਿੰਦਾ। ਬਣਾਉਨੇ ਆ ਇਹਦੇ ਨਾਲ ਦਾ ਨਕਲੀ ਮੁਰਗਾ।
ਆ ਫਿਰ
ਮੂਹਰੇ ਨੂੰ ਰੱਖ ਆਦੀ, ਮਗਰ ਨਾ ਜਾਣ ਦੇ ਉਹਨੂੰ ਕੰਧ 'ਚ, ਮੂਹਰੇ ਨੂੰ ਰੱਖ। ਇਹਨਾਂ ਨੂੰ ਵੀ ਕਣਕ ਵੀ ਰੱਖਤੀ ਤੇ ਇਹਨਾਂ ਦੇ ਲਾ ਦਈਏ ਰੰਗ ਹੁਣ। ਲਓ ਜੀ, ਲਓ ਜੀ, ਇਹਦੀ ਕਰਤੀ ਝੱਲ ਰੱਦੀ। ਦਿਖਾਈ ਅਮਨ, ਪੂਰੀਆਂ ਕੰਤਾਂ ਵਾਲਾ ਬਚਾ। ਇਹ ਸਾਲੇ ਉੱਡਣ ਨੂੰ ਤਿਆਰ ਦੀ, ਹਲੇ ਕੰਨੀ ਆਉਂਦੀ ਆ। ਮਾਰਦੇ ਫੂਕ ਜੀ ਇਹਦੇ, ਲੈ ਜਾਨੂੰ ਅਸੀਂ ਦੂਜੀ ਦੇ ਲਾ ਦਿੰਦੇ ਆ।
ਔਰ ਚੋਰ
ਲਓ ਜੀ, ਆਹ ਦੂਜੇ ਦੇ ਲਾਉਂਦੇ ਨੇ, ਕਾਲਾ ਰੰਗ ਲਾਉਣ ਲੱਗ ਗਏ।
ਪਹਿਲਾਂ ਸਾਰੇ ਪੂੰਛ ਖੋਲਾ, ਫਿਰ ਲੱਗੂ ਸਮਾਰ ਕੇ ਰੰਗ।
ਕਾਲੀ ਟੌਰੀ ਖੋਲ ਕੇ ਲਵਾ ਪੂੰਛ ਪ੍ਰਿੰਸ। ਹਾਂ, ਐ ਲਾ, ਉਰਲੀ ਵੀ ਖੋਲ ਲਾ।
ਇਹ ਤਾਂ ਕਹਿਣਾ ਮੈਂ।
ਹੋਰ ਪਹਿਲਾਂ ਆਹ ਲਵਾ ਦੇ ਆਦੀ ਡਬੋ ਤਾਂ ਸਹੀ ਥੱਲੇ, ਰੰਗ ਤਾਂ ਥੱਲੇ ਛੱਡ ਇਹਨੂੰ। ਹਾਂ।
ਨਾ ਨਾ ਖਰੋ।
ਜਿੱਥੇ ਤੇਰੀ ਕਲਰ
ਲੈ ਬਾਅਦ ਚ ਦਿਖਾਉਣੇ ਇਹਦੇ ਕਾਲੀ ਟੌਰੀ ਕਰਤੀ ਰੱਤੇ ਇਹਦੇ ਮਖਿਆਲੇ ਇਹਦੇ।
ਸਵਾਰ ਰੰਗਾ।
ਲਓ ਜੀ, ਨੋਨੀ ਬਾਈ ਵੀ ਲੱਗਿਆ ਰੰਗ ਕਰਨ।
ਗੁਲਾਬੀ ਟੁੱਸਾ।
ਗੁਲਾਬੀ ਟੂਸਾ, ਅੱਧਾ ਆਪ ਵੱਧ ਲਿਬੜ ਜਾਣਾ, ਰੰਗ ਘੱਟ ਲਾਉਂਦਾ।
ਆ ਯਾਰ ਲਾਈ ਅਮਨ ਅਮਨ।
ਲੈ ਮੈਂ ਕਰਾਂ। ਵੀਰੇ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਮਿਲਦੇ ਆ ਹੁਣ ਫਿਰ ਕੱਲ ਨੂੰ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਸਤਿ
ਲਾਈਕ, ਸ਼ੇਅਰ, ਕਮੈਂਟ ਬੰਬ ਜੀ।
ਬੰਬ ਜੀ।